ਮੇਰੀ ਚਲੀ ਗਈ, ਜਨਾਨੀ ਮੇਰੀ ਚਲੀ ਗਈ।
ਆਏ ਅੱਜ ਮੇਰਾ ਪੋਤਾ ਗਿਆ।
ਉਹ ਦੁਬਾਰਾ ਘਰ ਬਣਾਈ ਨਾ। ਉਹ ਸਾਡੀ ਤਾਂ ਨੋ ਵੀ ਹੋਈ ਆ ਤੇ ਮਾਰ ਦੇਣਾ ਸਾਨੂੰ।
ਇੱਕ 5 ਸਾਲ ਦਾ ਬੱਚਾ ਈ-ਰਿਕਸ਼ੇ ਸਮੇਤ ਨਹਿਰ ਦੇ ਵਿੱਚ ਡਿੱਗਿਆ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇਹ 5 ਸਾਲ ਦਾ ਬੱਚਾ ਆਪਣੇ ਦਾਦਾ ਦਾਦੀ ਦੇ ਨਾਲ ਨਹਿਰ ਦੇ ਕੰਢੇ ਤੇ ਲੱਗੇ ਨਲਕੇ ਤੇ ਪਾਣੀ ਭਰਨ ਦੇ ਲਈ ਆਏ ਹੋਏ ਸੀ ਅਤੇ ਉਸ ਦਾ ਦਾਦਾ ਆਪਣਾ ਫੋਨ ਈ-ਰਿਕਸ਼ੇ ਦੇ ਵਿੱਚ ਭੁੱਲ ਜਾਂਦਾ ਹੈ। ਹਾਲਾਂਕਿ ਉਹ ਬੱਚਾ ਜਦੋਂ ਫੋਨ ਨੂੰ ਚੁੱਕਣ ਦੇ ਲਈ ਈ-ਰਿਕਸ਼ੇ ਦੇ ਵਿੱਚ ਜਾਂਦਾ ਹੈ ਤਾਂ ਉਸ ਦਾ ਹੱਥ ਜੋ ਹੈ ਉਹ ਸਿੱਧਾ ਈ-ਰਿਕਸ਼ੇ ਦੀ ਰੇਸ ਦੇ ਉੱਤੇ ਪੈ ਜਾਂਦਾ ਹੈ ਅਤੇ ਰੇਸ ਦੱਬੀ ਜਾਂਦੀ ਹੈ, ਜਿਸ ਤੋਂ ਬਾਅਦ ਈ-ਰਿਕਸ਼ਾ ਬੇਕਾਬੂ ਹੋ ਜਾਂਦਾ ਹੈ ਤੇ ਸਿੱਧਾ ਜਦੋਂ ਨਹਿਰ ਦੇ ਵਿੱਚ ਉਤਰਨ ਲੱਗਦਾ ਹੈ ਤਾਂ ਦਾਦਾ ਦਾਦੀ ਇਸ ਨੂੰ ਦੇਖ ਕੇ ਭੱਜਦੇ ਨੇ ਅਤੇ ਈ-ਰਿਕਸ਼ੇ ਨੂੰ ਪਿੱਛੋਂ ਫੜ ਲਿਆ ਜਾਂਦਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਬੱਚੇ ਨੇ ਰੇਸ ਜ਼ਿਆਦਾ ਦੇ ਦਿੱਤੀ ਸੀ, ਜਿਸ ਦੇ ਕਾਰਨ ਜ਼ੋਰ ਦੇ ਨਾਲ ਈ-ਰਿਕਸ਼ਾ ਸਿੱਧਾ ਨਹਿਰ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਦਾਦਾ ਦਾਦੀ ਮੌਕੇ ਦੇ ਉੱਤੇ ਚਿੱਲਾਉਂਦੇ ਨੇ ਅਤੇ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਤੇ ਬੱਚੇ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਜਾਂਦੀਆਂ ਨੇ, ਪਰੰਤੂ ਉਦੋਂ ਤੱਕ ਕਾਫੀ ਦੇਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬੱਚਾ ਹਾਲੇ ਲਾਪਤਾ ਦੱਸਿਆ ਜਾ ਰਿਹਾ ਹੈ। ਤਾਂ faridkot ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ 5 ਸਾਲ ਦਾ ਬੱਚਾ ਈ-ਰਿਕਸ਼ੇ ਸਮੇਤ ਨਹਿਰ ਦੇ ਵਿੱਚ ਡਿੱਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਦਾਦਾ ਦਾਦੀ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਛੋਟੀ ਜਿਹੀ ਗਲਤੀ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ। ਬੱਚਾ ਫੋਨ ਚੁੱਕਣ ਦੇ ਲਈ ਗਿਆ ਸੀ, ਅਚਾਨਕ ਹੀ ਉਸਨੇ ਹੱਥ ਈ-ਰਿਕਸ਼ੇ ਦੀ ਰੇਸ ਦੇ ਉੱਤੇ ਦੇ ਦਿੱਤਾ ਅਤੇ ਸਿੱਧਾ ਹੀ ਈ-ਰਿਕਸ਼ਾ ਜਾ ਕੇ ਨਹਿਰ ਦੇ ਵਿੱਚ ਡਿੱਗ ਜਾਂਦਾ ਤੇ ਬੱਚਾ ਵੀ ਉਸ ਦੇ ਵਿੱਚ ਸਵਾਰ ਹੁੰਦਾ ਹੈ ਅਤੇ ਉਸ ਦਾ ਵੀ ਕੁਝ ਵੀ ਪਤਾ ਹਾਲੇ ਤੱਕ ਨਹੀਂ ਚੱਲ ਸਕਿਆ। ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਗੋਤਾਖੋਰਾਂ ਦੀ ਟੀਮ ਨੂੰ ਵੀ ਬੁਲਾਇਆ ਗਿਆ ਹੈ। ਲਗਾਤਾਰ ਗੋਤਾਖੋਰਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਹਾਲੇ ਤੱਕ ਕੋਈ ਵੀ ਕਾਮਯਾਬੀ ਹੱਥ ਨਹੀਂ ਲੱਗੀ ਹੈ।
ਮੈਂ ਜੀ ਜਿਹੜਾ ਇੱਥੋਂ ਦਾ ਸੰਜੇ ਨਗਰ ਵਾਸੀ ਦਾ।
ਅੱਛਾ, ਕਿਸ ਤਰ੍ਹਾਂ ਕਹਾਣੀ ਵਾਪਰੀ ਹੈ?
ਇਹ ਜੀ ਮੈਂ ਪਾਣੀ ਲੈਣ ਆਇਆ, ਮੇਰਾ ਪੋਤਰਾ ਮੇਰੇ ਨਾਲ ਸੀਗਾ ਤੇ ਉਹਨੂੰ ਪਹਿਲਾਂ ਮੇਰੇ ਕੋਲੇ ਆ ਗਿਆ, ਕੋਲੇ ਆ ਕੇ ਪਤਾ ਨਹੀਂ ਉਹਨੂੰ ਕੀ ਸੁੱਝੀ, ਡੈਡੀ ਕਹਿੰਦਾ ਮੋਬਾਈਲ ਲੈ ਕੇ ਨਜ਼ਰ ਚੱਕ ਕੇ, ਉਹਨੇ ਮੋਬਾਈਲ ਦਾ ਚੱਕਣਾ, ਇਹਨੇ ਰੇਸ ਨੱਪਤੀ, ਰੇਸ ਨੱਪ ਕੇ ਮੈਂ ਕਿਹਾ ਓਏ ਫੜੋ ਤੇ ਦੋਵੇਂ ਜੀਆਂ ਨੇ ਬਹੁਤ ਕੋਲੇ ਸੀ ਰਕਸ਼ਾ ਨਾਲ, ਰਕਸ਼ਾ ਨੂੰ ਰੁਕਿਆ ਜੀ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ ਉਮਰ ਸੀਗੀ ਕੋਈ 5, 3, 4 ਸਾਲ ਦਾ ਸੀਗਾ, 4 ਸਾਲ ਦਾ ਸੀਗਾ ਜੀ।
ਤੇ ਤੁਸੀਂ ਇੱਥੇ ਕਿਸ ਤਰ੍ਹਾਂ ਆਏ ਸੀਗੇ?
ਪਾਣੀ ਲੈਣ ਆਏ ਭਰਾਵਾ ਵੀ ਡਰਮ ਚ।
ਪਾਣੀ ਲੈਣ ਆਏ ਸੀਗੇ ਸੀ ਪਾਣੀ ਨਲਕੇ ਤੋਂ ਭਰਨ ਆਉਂਦੇ, ਡੇਲੀ ਆਉਂਦੇ ਸੀ ਤਾਂ।
ਅੱਛਾ, ਈ ਰਿਕਸ਼ਾ ਜਿਹੜਾ ਸੀ ਉਹ ਬਾਹਰ ਕਰ ਲਿਆ, ਬੱਚਾ ਹੁਣ ਲਾਪਤਾ ਹੈ।
ਵਿੱਚ
ਹਾਂ, ਬੱਚਾ ਲਾਪਤਾ ਜੀ ਅਜੇ।
ਭਰਾਵਾ ਇਹਦੀ ਤਾਂ ਆਪਦੀ ਬਾਂਹ ਟੁੱਟੀ ਆ।
ਨਹੀਂ ਤਾਂ ਤੇਰੇ ਵੀ ਨਹੀਂ ਜਾਣਾ ਸੀ। ਮੈਂ ਤਾਂ ਇੱਥੇ ਜਦੋਂ ਬੈਠਾ ਸੀ ਚੌਂਕੀਦਾਰ, ਜਦੋਂ ਬੱਚਾ ਤਾਂ ਆਇਆ ਨਾ, ਮੈਂ ਕਿਹਾ ਜੋ ਉਹਨੇ ਮੇਰੇ ਬੱਚੇ ਨੇ ਹੱਥ ਮਾਰੇ ਤੇ ਮੈਂ ਕਿਹਾ ਜੋ ਮੈਂ ਜਾ ਔਰ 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 ਕਰਕੇ ਪਰੇ ਹੋ ਗਿਆ ਵੀ ਬਈ ਮੇਰੀ ਅੱਗੇ ਨੇ ਮੱਤ ਨਹੀਂ ਕੀਤੀ, ਮੇਰੀ ਤਾਂ ਜਾਨ ਮੈਂ ਉਹਦੇ ਮੇਰੇ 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 ਮੁੰਡੇ ਨੇ ਮੈਨੂੰ ਬਸ ਕਹਿਣਾ, ਡੈਡੀ ਤੂੰ ਮੇਰੇ ਮੁੰਡੇ ਨੇ ਮੇਰੀ ਤਾਂ ਜਾਨ ਹੈ ਬਾਈ, ਆਪ ਤਾਈ ਮੇਰੇ ਦਾ ਪੋਤਰਾ ਇੱਕ ਮਾਤਾ ਪਾਲਿਆ ਸੀ, ਛੋਟਾ ਜਿਹਾ ਨਿੱਕਾ ਸਾਡੇ ਕੋਲੇ ਪੜਾਈ ਤਾਂ ਉਹਦੇ ਵਿੱਚ ਜੀ ਨਹੀਂ ਲਾਉਂਦੇ ਸੀਗੇ।
ਆਜਾ ਦਿੰਦੇ ਮੈਂ ਕਿਹਾ ਕਿਸੇ ਲੱਗ ਗਿਆ ਦਾਦਾ।
ਸਾਡੇ ਕੋਲ ਐਸੀ ਕੋਈ ਚੀਜ਼ ਲੈਣੀ, ਮੇਰੇ ਪੁੱਤ ਨੂੰ ਦੇ ਪਹਿਲਾਂ। ਮੈਂ ਕਹਿੰਦਾ ਸੀ, ਮੇਰਾ ਪੁੱਤ ਮੇਰਾ ਬਾਈ ਇਹ ਆਂਧਰਾ ਨਾਲ ਵੱਧ ਪਾਲਿਆ, ਮੇਰੇ ਮੁੰਡੇ ਨਾਲ ਜ਼ਿਆਦਾ ਕੀਤਾ ਉਹਦਾ ਮੈਂ। ਮੇਰਾ ਪੁੱਤ ਮੇਰਾ ਅੱਜ ਇਹਨਾਂ ਨੂੰ ਜੀ ਮਾੜੀ ਮਿਹਰਬਾਨੀ ਕਰੋ, ਮੇਰੇ ਪੋਤੇ ਦਾ ਮਾੜਾ ਉੱਤੇ ਪਲੇਟ ਪਾ ਦਿਓ ਵੀ ਸ਼ਾਇਦ ਇੰਨੀ ਦੂਰ ਤਾਂ ਮੇਰੇ ਕੱਚੀ ਨਹਿਰ ਹੈਗੀ ਜੀ। ਦੋ ਤਿੰਨ ਜਣੇ ਬੜੇ ਸੀਗੇ, ਉਹ ਕਹਿੰਦੇ ਹੈ ਨਹੀਂ ਇੱਥੇ ਕੰਡੇ ਹੈਗੇ। ਮੈਂ ਕਿਹਾ ਇੰਨਾ ਜਨਾੜ ਉੱਡ ਗਿਆ ਹੋਵੇ, ਬੱਚਾ ਹੈਗਾ ਜ਼ਿਆਦਾ ਤੇ ਜੇ ਕੰਡੇ 'ਚ ਫਸ ਗਿਆ ਫਿਰ ਤਾਂ ਨਹੀਂ ਗੱਗਾ ਜਾਂਦਾ। ਲੱਕੜਾਂ ਇੱਥੇ ਬਹੁਤ ਡਿੱਗੀਆਂ ਪਈਆਂ। ਮੈਂ ਕਿਹਾ ਮਾੜਾ ਵੇਖ ਲਓ ਬਾਈ, ਕਹਿੰਦੇ ਨਹੀਂ ਆ। ਮੈਂ ਕਿਹਾ ਵੀ ਲੱਕੜਾਂ ਦਾ ਕੱਢ ਕੇ ਵੇਖੋ, ਸ਼ਾਇਦ ਇਹਨੂੰ ਝੱਗਾ ਝੁੱਗਾ ਹੀ ਫਸ ਜਾਵੇ ਜੋ ਦਾ। ਮੇਰਾ ਮੁੰਡਾ ਬਾਹਰ ਗਿਆ ਆ ਲੁਧਿਆਣੇ, ਮੇਰਾ ਮੁੰਡਾ ਤੂੰ ਡੈਡੀ ਤੂੰ ਮੇਰੇ ਪੁੱਤ ਨੂੰ ਮਾਰਤਾ।
ਇਹ ਵੀਰੇ, ਮੈਂ ਤਾਂ ਪਾਣੀ ਲੈਣ ਆਏ ਸੀ ਸਿੱਧਾ। ਇਹਨੇ ਪਤਾ ਕੀ ਕੀਤਾ? ਇਹਨੇ ਆਟੋ ਪਿੱਛੇ ਟਾਲਤਾ। ਮੈਨੂੰ ਕਹਿੰਦਾ ਮੈਂ ਡਰਮ ਲਾ ਦਿਆਂ। ਇਹ ਡਰਮ ਦਾ ਜੇ ਰੱਖਣ ਹੀ ਲੱਗਾ ਉਹਨਾਂ ਨੂੰ ਮੁੰਡੇ ਦੇ ਆਟੋ।
ਕਿੰਨੀ ਉਮਰ ਸੀ ਬੱਚੇ ਦੀ?
ਮੁੰਡਾ ਉਮਰ ਤੇ 4 ਕੁ ਸਾਲ ਦਾ।
ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਸੰਜੇ ਨਗਰ ਦੇ।
ਸੰਜੇ ਨਗਰ।
ਹਾਂ।